ਆਉਣੀ ਜਾਣੀ ਜੀ, ਕਾਲੇ ਕਾਗੋ ਹੰਸ ਬਣਾਵੇ ਗੁਰੂ ਨਾਨਕ ਦੀ ਬਾਣੀ ਜੀ, ਕਾਲੇ ਕਾਗੋ ਹੰਸ ਬਣਾਵੇ ਗੁਰੂ ਨਾਨਕ ਦੀ ਬਾਣੀ ਜੀ।
ਓ ਸਾਰੇ ਜੱਗ ਦੇ ਵੇਦ ਕਤੇਬਾਂ ਬੰਦੇ ਨੂੰ ਸਮਝਾਉਂਦੇ ਐ, ਪੜ੍ਹ ਕੇ ਕੱਢਦੇ ਭਰਮ ਭੁਲੇਖੇ, ਸਭ ਨੂੰ ਰਸਤੇ ਪਾਉਂਦੇ ਐ। ਪੜ੍ਹ ਕੇ ਕੱਢਦੇ ਭਰਮ ਭੁਲੇਖੇ, ਸਭ ਨੂੰ ਰਸਤੇ ਪਾਉਂਦੇ ਐ।
ਜਿਸ ਨੂੰ ਲੱਭਿਆ ਇਹ ਖਜ਼ਾਨਾ, ਮੁੱਕ ਗਈ ਆਉਣੀ ਜਾਣੀ ਜੀ, ਕਾਲੇ ਕਾਗੋ ਹੰਸ ਬਣਾਵੇ ਗੁਰੂ ਨਾਨਕ ਦੀ ਬਾਣੀ ਜੀ, ਕਾਲੇ ਕਾਗੋ ਹੰਸ ਬਣਾਵੇ ਗੁਰੂ ਨਾਨਕ ਦੀ ਬਾਣੀ ਜੀ।
ਉਹ ਜਿਹੜੇ ਬੰਦੇ ਗੁਰਬਾਣੀ ਨੂੰ ਤਨ ਮਨ ਭੇਟ ਚੜ੍ਹਾ ਬੈਠੇ, ਖੁਸ਼ੀਆਂ ਆਈਆਂ ਗਮੀਆਂ ਗਈਆਂ, ਦੁਨੀਆ ਨਵੀਂ ਵਸਾ ਬੈਠੇ। ਖੁਸ਼ੀਆਂ ਆਈਆਂ ਗਮੀਆਂ ਗਈਆਂ, ਦੁਨੀਆ ਨਵੀਂ ਵਸਾ ਬੈਠੇ।
ਉਹ ਕਾਮ ਕ੍ਰੋਧ ਤੇ ਲੋਭ ਲਹਿਰ ਦੀ ਫੇਰ ਨਾ ਉਲਝੇ ਤਾਣੀ ਜੀ, ਕਾਲੇ ਕਾਗੋ ਹੰਸ ਬਣਾਉਂਦੀ ਗੁਰੂ ਨਾਨਕ ਦੀ ਬਾਣੀ ਜੀ, ਕਾਲੇ ਕਾਗੋ ਹੰਸ ਬਣਾਉਂਦੀ ਗੁਰੂ ਨਾਨਕ ਦੀ ਬਾਣੀ ਜੀ।
ਓ ਬਾਣੀ ਕਲਪ ਬਿਰਛ ਦਾ ਬੂਟਾ, ਜੋ ਵੀ ਹੇਠਾਂ ਆ ਜਾਵੇ, ਤਨ ਮਨ ਸੀਤਲ ਚਾਰ ਪਦਾਰਥ, ਅੰਤ ਮੁਕਤ ਫਲ ਪਾ ਜਾਵੇ। ਤਨ ਮਨ ਸੀਤਲ ਚਾਰ ਪਦਾਰਥ, ਅੰਤ ਮੁਕਤ ਫਲ ਪਾ ਜਾਵੇ।
ਓ ਬਾਣੀ ਮਾਣੇ ਕਬੀਰ ਭੰਡਾਰੀ, ਇਹ ਰਤਨਾਂ ਦੀ ਖਾਣੀ ਜੀ, ਕਾਲੇ ਕਾਗੋ ਹੰਸ ਬਣਾਉਂਦੀ ਗੁਰੂ ਨਾਨਕ ਦੀ ਬਾਣੀ ਜੀ, ਕਾਲੇ ਕਾਗੋ ਹੰਸ ਬਣਾਉਂਦੀ ਗੁਰੂ ਨਾਨਕ ਦੀ ਬਾਣੀ ਜੀ।
ਓ ਪੜ੍ਹ ਪੜ੍ਹ ਬਣਦੇ ਸੰਤ ਸਿਪਾਹੀ, ਗਿੱਦੜੋਂ ਸ਼ੇਰ ਬਣਾ ਦੇਵੇ। ਯੁੱਧ ਧਰਮ ਦਾ ਕਰਨ ਵਾਸਤੇ ਹੱਥ ਵਿੱਚ ਖੜਗ ਫੜਾ ਦੇਵੇ। ਯੁੱਧ ਧਰਮ ਦਾ ਕਰਨ ਵਾਸਤੇ ਹੱਥ ਵਿੱਚ ਤੇਗ ਫੜਾ ਦੇਵੇ।
ਓ ਬਾਣੀ ਪੜ੍ਹਦੇ ਚਰਨ ਚਰਖੜੀ, ਜੱਗ ਵਿੱਚ ਅਮਰ ਕਹਾਣੀ ਜੀ, ਕਾਲੇ ਕਾਗੋ ਹੰਸ ਬਣਾਉਂਦੀ ਗੁਰੂ ਨਾਨਕ ਦੀ ਬਾਣੀ ਜੀ, ਕਾਲੇ ਕਾਗੋ ਹੰਸ ਬਣਾਉਂਦੀ ਗੁਰੂ ਨਾਨਕ ਦੀ ਬਾਣੀ ਜੀ।
ਓ ਜੋ ਸਰਧਾ ਨਾਲ ਸਿਮਰੇ ਇਸ ਨੂੰ ਝੰਡਾ ਗਗਨੇ ਚੜ੍ਹਾ ਦੇਵੇ, ਚੌਂ ਕੂਟਾਂ ਵਿੱਚ ਰੋਸ਼ਨ ਕਰਕੇ ਰੱਬ ਦੀ ਹੋਂਦ ਸਿਖਾ ਦੇਵੇ। ਚੌਂ ਕੂਟਾਂ ਵਿੱਚ ਰੋਸ਼ਨ ਕਰਕੇ ਰੱਬ ਦੀ ਹੋਂਦ ਸਿਖਾ ਦੇਵੇ।
ਹੋ ਰਿੱਧੀਆਂ ਸਿੱਧੀਆਂ ਬਖਸ਼ੇ ਸਭ ਨੂੰ ਕਾਮਧੇਨ ਮਹਾਗਾਣੀ ਜੀ, ਕਾਲੇ ਕਾਗੋ ਹੰਸ ਬਣਾਉਂਦੀ ਗੁਰੂ ਨਾਨਕ ਦੀ ਬਾਣੀ ਜੀ, ਕਾਲੇ ਕਾਗੋ ਹੰਸ ਬਣਾਉਂਦੀ ਗੁਰੂ ਨਾਨਕ ਦੀ ਬਾਣੀ ਜੀ।
ਓ ਰਾਖਸ਼ ਲੱਗੇ ਬਣਨ ਦੇਵਤੇ, ਜਿਨ੍ਹਾਂ ਨੂੰ ਇਹ ਆਉਂਦੀ ਐ।
ਤਪੇ ਕੜਾਹੇ ਛੱਡ ਕੇ ਉਹਨਾਂ ਸੇਵਾਦਾਰ ਬਣਾਉਂਦੀ ਐ। ਤਪੇ ਕੜਾਹੇ ਛੱਡ ਕੇ ਉਹਨਾਂ ਸੇਵਾਦਾਰ ਬਣਾਉਂਦੀ ਐ।
ਓ ਅੱਕਾਂ ਨੂੰ ਅੰਬ ਮਿੱਠੇ ਮਿੱਠੇ, ਅਮਰ ਫਲਾਂ ਦੀ ਟਾਹਣੀ ਜੀ। ਕਾਲੇ ਕਾਗੋ ਹੰਸ ਬਣਾਵੇ ਗੁਰੂ ਨਾਨਕ ਦੀ ਬਾਣੀ ਜੀ। ਕਾਲੇ ਕਾਗੋ ਹੰਸ ਬਣਾਵੇ ਗੁਰੂ ਨਾਨਕ ਦੀ ਬਾਣੀ ਜੀ।
ਓ ਸਭ ਦੇ ਸਿਰ ਤੇ ਹੱਥ ਮਿਹਰ ਦਾ, ਗੁਰੂ ਕਲਗੀਆਂ ਵਾਲੇ ਦਾ। ਭੇਦ ਇਲਾਹੀ ਖੋਲ੍ਹ ਬਤਾ ਗਏ ਅਜ਼ਮਤ ਰੂਪ ਨਿਰਾਲੇ ਦਾ। ਭੇਦ ਇਲਾਹੀ ਖੋਲ੍ਹ ਬਤਾ ਗਏ ਅਜ਼ਮਤ ਰੂਪ ਨਿਰਾਲੇ ਦਾ।
ਓ ਇਹਨੂੰ ਛੱਡ ਕੇ ਹੋਰ ਭਟਕਣਾ ਪਾਣੀ ਵਿੱਚ ਮਧਾਣੀ ਜੀ। ਕਾਲੇ ਕਾਗੋ ਹੰਸ ਬਣਾਉਂਦੀ ਗੁਰੂ ਨਾਨਕ ਦੀ ਬਾਣੀ ਜੀ। ਕਾਲੇ ਕਾਗੋ ਹੰਸ ਬਣਾਉਂਦੀ ਗੁਰੂ ਨਾਨਕ ਦੀ ਬਾਣੀ ਜੀ।